ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ ਤਿੰਨ ਦਿਨ ਨੇ, ਅੱਜ ਛੇ ਤਰੀਕ ਹੈ ਜੀ, ਸੱਤ, ਅੱਠ ਤੇ ਨੌਂ ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਦੱਸਾਂਗੇ। ਜੇਕਰ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ, ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਆਪਾਂ ਨਜ਼ਰ ਮਾਰਦੇ ਹਾਂ ਤੇ ਲਗਭਗ ਇਸ ਵੇਲੇ ਦੇ ਟਾਈਮ 'ਤੇ ਆਪਾਂ ਗੱਲ ਕਰ ਲਈਏ ਤੇ ਪੌਣੇ ਕੁ ਅੱਠ ਵੱਜਣ ਜਾ ਰਹੇ ਨੇ ਜੀ, ਤੇ ਅੱਜ ਦਿਨ ਹੈ ਛੇ ਅਗਸਤ ਦਾ, ਸਵੇਰ ਦਾ ਟਾਈਮ ਹੈ। ਪੰਜਾਬ ਦੇ ਵਿੱਚ ਅੱਜ ਤੜਕੇ ਸਵੇਰੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਨੇ, ਕਿਤੇ ਹਲਕੇ ਹੋਏ ਨੇ, ਕਿਤੇ ਤੇਜ਼ ਛਰਾਟੇ ਲੱਗੇ ਨੇ। ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ, ਮੀਂਹਾਂ ਦਾ ਸਿਲਸਿਲਾ ਹਾਲੇ ਚੱਲਦੇ ਰਹਿਣ ਦੇ ਆਸਾਰ ਨੇ। ਜੇਕਰ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣ ਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਨਹੀਂ ਦਰਜ ਹੋਣਗੇ, ਪਹਿਲਾਂ ਉਹ ਜ਼ਿਲ੍ਹੇ ਤੁਹਾਨੂੰ ਦੱਸ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਸ੍ਰੀ ਮੁਕਤਸਰ ਸਾਹਿਬ ਔਰ ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਡਾਊਨ ਨੇ, ਯਾਨੀ ਕਿ ਬਹੁਤ ਘੱਟ ਨੇ। ਜਿਹੜੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ, ਇਹਨਾਂ ਜ਼ਿਲ੍ਹਿਆਂ ਤੋਂ ਇਲਾਵਾ ਜਿਨ੍ਹਾਂ ਦੇ ਵਿੱਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਪਟਿਆਲੇ ਦੇ ਕੁਛ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਛ ਖੇਤਰ, ਲੁਧਿਆਣੇ ਦੇ ਕੁਛ ਖੇਤਰ, ਗੁਰਦਾਸਪੁਰ ਅਤੇ ਪਠਾਨਕੋਟ ਦੇ ਕੁਛ ਖੇਤਰ, ਕੁਛ ਖੇਤਰ ਹੋ ਸਕਦੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਖਾਸ ਕਰ ਉੱਤਰ ਪੂਰਬੀ ਖੇਤਰ। ਇਹਨਾਂ ਖੇਤਰਾਂ ਦੇ ਵਿੱਚ ਅਗਲੇ ਮੀਂਹਾਂ ਦੇ ਵਿੱਚ, ਅਗਲੇ ਦਿਨਾਂ ਦੇ ਵਿੱਚ ਮੀਂਹਾਂ ਦਾ ਸਿਲਸਿਲਾ ਚੱਲਦੇ ਰਹਿਣ ਦੇ ਆਸਾਰ ਨੇ। ਕਿਤੇ ਨਾ ਕਿਤੇ ਬੱਦਲ ਬਣਦਾ ਰਹੇਗਾ, ਭਾਵੇਂ ਉਹ ਦੁਆਬੇ ਵੱਲ ਬਣ ਜੇ, ਭਾਵੇਂ ਉਹ ਮਾਝੇ ਵੱਲ ਬਣ ਜੇ, ਜਿੱਥੇ ਕਿਤੇ ਬੱਦਲ ਬਣੇਗਾ ਉਹ ਨਾਲ ਲੱਗਦੇ ਤਿੰਨ ਚਾਰ ਜ਼ਿਲ੍ਹਿਆਂ ਨੂੰ ਮੀਂਹ ਦੇ ਕੇ ਜਾਵੇਗਾ। ਸੋ ਆਉਂਦੇ ਤਿੰਨ ਚਾਰ ਦਿਨਾਂ ਤੱਕ ਸਿਲਸਿਲਾ ਚੱਲਦੇ ਰਹਿਣ ਦੇ ਆਸਾਰ ਨੇ। ਫਿਲਹਾਲ ਅਲਰਟ ਹਾਲੇ ਮੌਸਮ ਵਿਭਾਗ ਨੇ ਕੋਈ ਜਾਰੀ ਨਹੀਂ ਕੀਤੇ ਆ ਤਗੜੇ ਲੈਵਲ ਦੇ। ਅੱਜ ਜੋ ਤਾਜ਼ਾ ਅਪਡੇਟ ਆਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਆਪਾਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਉੱਤਰਾਖੰਡ ਦੇ ਵਿੱਚ ਹਾਲੇ ਵੀ ਇੱਕ ਤਗੜਾ ਬੱਦਲ ਬਣਿਆ ਹੋਇਆ। ਇਹ ਮੌਨਸੂਨ ਦੀ ਪੂਰੀ ਸਪੋਰਟ ਹੈ ਜੀ ਪਹਾੜਾਂ ਦੇ ਵਿੱਚ, ਜਿਹਦੇ ਸਦਕਾ ਜ਼ਬਰਦਸਤ ਮੀਂਹ ਦਰਜ ਹੋ ਰਹੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਸਿਲਸਿਲਾ ਚੱਲਦੇ ਰਹਿਣ ਦੇ ਆਸਾਰ ਨੇ। ਹਾਲਾਂਕਿ ਅਗਲੇ ਜਿਹੜੇ ਅਠਤਾਲੀ ਘੰਟੇ ਨੇ, ਉਹ ਪੱਛਮੀ ਖੇਤਰਾਂ ਦੇ ਵਿੱਚ ਮੀਂਹਾਂ ਦੇ ਕੋਈ ਬਹੁਤੇ ਆਸਾਰ ਨਹੀਂ ਹੈ। ਕਿਤੇ ਟੁੱਟਵੇਂ ਰੂਪ ਦੇ ਨਾਲ ਬੱਦਲ ਬਣ ਜੇ, ਫਿਰ ਇਨਕਾਰ ਨਹੀਂ ਕਰ ਸਕਦੇ ਆਪਾਂ ਮੀਂਹ ਤੋਂ। ਮੁੱਖ ਰੂਪ ਦੇ ਨਾਲ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਅੱਜ ਦੇ ਲਈ ਕਹਿ ਲਈਏ ਛੇ ਅਗਸਤ ਦੀ ਇਹ ਅਪਡੇਟ ਹੈ, ਪੰਜਾਬ ਦੇ ਲਈ ਵਾਰਨਿੰਗ ਹੈ। ਅੱਜ, ਕੱਲ੍ਹ, ਪਰਸੋਂ ਚੌਥੇ ਯਾਨੀ ਕਿ ਨੌਂ ਅਗਸਤ ਤੱਕ ਕੋਈ ਵਾਰਨਿੰਗ ਨਹੀਂ ਹੈ ਅਤੇ ਦਸ, ਗਿਆਰਾਂ, ਬਾਰਾਂ ਲਗਾਤਾਰ ਤਿੰਨ ਦਿਨਾਂ ਦੇ ਲਈ ਹੈਵੀ ਰੇਨ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ, ਯਾਨੀ ਕਿ ਮੀਂਹ ਇੱਕ ਵਾਰ ਫਿਰ ਤੋਂ ਦਸਤਕ ਦੇਣਗੇ। ਦਸ, ਗਿਆਰਾਂ, ਬਾਰਾਂ, ਤੇਰਾਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਮੀਂਹਾਂ ਦਾ ਫਿਰ ਤੋਂ ਐਲਾਨ ਹੋ ਗਿਆ। ਵੱਡੇ ਲੈਵਲ 'ਤੇ ਹੈਵੀ ਰੇਨ ਦੇ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ ਅਤੇ ਇਹਨਾਂ ਦਿਨਾਂ ਦੇ ਵਿੱਚ ਮੀਂਹਾਂ ਦੀ ਵੱਡੇ ਪੱਧਰ 'ਤੇ ਵਾਪਸੀ ਜਿਹੜੀ ਆ ਸੰਭਵ ਹੈ। ਧੰਨਵਾਦ।